ਦਿੱਲੀ ਦੇ ਵਿੱਚ ਪ੍ਰਦੂਸ਼ਨ ਨੇ ਹਾਹਾਕਾਰ ਮਚਾ ਦਿੱਤਾ 에ਅਰ ਕੁਆਲਿਟੀ ਇੰਡੈਕਸ ਜਿਹੜਾ 500 ਤੋਂ ਵੀ ਪਾਰ ਜਿਹੜਾ ਉਹ ਨੋਟ ਕੀਤਾ ਜਾ ਰਿਹਾ ਹੈ ਹਾਲਾਂਕਿ ਦਿੱਲੀ ਸਰਕਾਰ ਦਾ ਕਹਿਣਾ ਕਿ ਪੋਲਿਊਸ਼ਨ ਜਿਹੜਾ ਆ ਉਹ ਕੰਟਰੋਲ ਦੇ ਵਿੱਚ ਹੈ ਪਰ ਕਈ ਪ੍ਰਾਈਵੇਟ ਏਜੰਸੀਸ ਨੇ ਦਿੱਲੀ ਦਾ 에ਅਰ ਕੁਆਲਿਟੀ ਇੰਡੈਕਸ ਚੈੱਕ ਕੀਤਾ ਤਾਂ 370 ਤੋਂ ਲੈ ਕੇ 500 ਦੇ ਵਿੱਚਕਾਰ ਜਿਹੜਾ 에ਅਰ ਕੁਆਲਿਟੀ ਇੰਡੈਕਸ ਆ ਰਿਹਾ ਤੇ ਕਈ ਥਾਵਾਂ ਤੇ 600 700 ਵੀ ਜਿਹੜਾ 에ਅਰ ਕੁਆਲਿਟੀ ਇੰਡੈਕਸ ਜਿਹੜਾ ਦਿੱਲੀ ਦਾ ਆ ਰਿਹਾ ਜਸ ਕਰਕੇ ਅਲੋਕਾਂ ਦੇ ਵਿੱਚ ਹਾਂ ਕਰ ਮਚੀ ਹੋਈ ਹੈ ਅੱਜ ਦਿੱਲੀ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਪ੍ਰੋਟੈਸਟ ਵੀ ਕੀਤਾ ਗਿਆ ਸਰਕਾਰ ਦੇ ਖਿਲਾਫ ਕਿ ਸਰਕਾਰ ਜਿਹੜੀ ਹੈ ਉਹ ਸਹੀ ਤਰੀਕੇ ਦੇ ਨਾਲ ਪੋਲੂਸ਼ਨ ਨੂੰ ਮੈਨੇਜ ਕਰਨ ਦੇ ਵਿੱਚ ਫੇਲ ਰਹੀ ਹੈ ਸਰਕਾਰ ਨੇ 50% ਸਟਾਫ ਦੀ ਕਟੌਤੀ ਕਰਨ ਲਈ ਵੀ ਸਾਰੀਆਂ ਕੰਪਨੀਆਂ ਨੂੰ ਕਿਹਾ ਕਿ ਦਿੱਲੀ ਦੇ ਵਿੱਚ ਜਿੰਨੇ ਵੀ ਆਫੀਸਰਸ ਨੇ ਉਹ ਆਪਣਾ ਸਟਾਫ ਜਿਹੜਾ ਹੈ ਉਹ 50% ਜਿਹੜੀ ਇਹ ਕਟੌਤੀ ਉਹਨਾਂ ਦੇ ਵਿੱਚ ਕਰ ਲੈਣਾ ਜਿਹੜੇ 50% ਨੇ ਉਹਨਾਂ ਨੂੰ ਵਰਕ ਫਰੋਮ ਹੋਮ ਜਿਹੜਾ ਆ ਕੰਮ ਦਿੱਤਾ ਜਾਵੇ ਘਰੋਂ ਬੈਠ ਕੇ ਉਹ ਕੰਮ ਕਰ ਸਕਣ ਜਿਸ ਕਾਰਨ ਲੋਕ ਵੀ ਜਿਹੜੇ ਸੜਕਾਂ ਤੇ ਘੱਟ ਆਣ ਆਪਣੇ ਵਾਹਨ ਜਿਹੜੇ ਘੱਟ ਲੈ ਕੇ ਆਉਣ ਤੇ ਪ੍ਰਦੂਸ਼ਣ ਵੀ ਜਿਹੜਾ ਉਹ ਘੱਟ ਸਕੇ ਤਾਂ ਬਹੁਤ ਸਾਰੀਆਂ ਐਡਵਾਈਸਰੀਜ਼ ਜਿਹੜੀਆਂ ਨੇ ਦਿੱਲੀ ਦੇ ਵਿੱਚ ਇਸ ਸਮੇਂ ਜਾਰੀ ਕੀਤੀਆਂ ਹੋਈਆਂ ਨੇ ਖਾਸ ਤੌਰ ਤੇ ਇਹ ਕਿਹਾ ਜਾ ਰਿਹਾ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ 에ਅਰ ਪਿਊਰੀਫਾਇਰ ਆਪਣੀ ਗੱਡੀਆਂ ਦੇ ਵਿੱਚ 에ਅਰ ਪਿਊਰੀਫਾਇਰ ਜਿਹੜਾ ਉਹ ਵਰਤੋ ਤਾਂ ਕਿ ਤੁਹਾਨੂੰ ਸਾਫ਼ ਹਵਾ ਮਿਲੇ ਤੁਹਾਨੂੰ ਨੁਕਸਾਨ ਨਾ ਹੋ ਸਕੇ ਜਿਹੜੇ ਪ੍ਰਾਈਵੇਟ ਟਰੈਕਰ ਨੇ 에ਅਰ ਕੁਆਲਿਟੀ ਇੰਡੈਕਸ ਉਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਹੈ ਉਹ 에어 ਕੁਆਲਿਟੀ ਇੰਡੈਕਸ ਦਾ ਰਿਕਾਰਡ ਕੀਤਾ ਹੈ ਬਹੁਤ ਮਾੜੇ ਹਾਲਾ ਜਿਹੜੇ ਨੇ ਉਹ ਦਿੱਲੀ ਦੇ ਵਿੱਚ ਇਸ ਸਮੇਂ ਹੋਏ ਹੋਏ ਨੇ ਮਹਾਰਾ ਦਾ ਦਿੱਲੀ ਦੇ ਵਿੱਚ ਕਹਿਣਾ ਹੈ ਕਿ 에ਅ ਕੁਆਲਿਟੀ ਇੰਡੈਕਸ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਕਿ ਤੁਹਾਡੇ ਤੁਸੀਂ ਦਿਨ ਦੇ ਵਿੱਚ 12 ਸਿਗਰਟ ਜੇਕਰ ਤੁਸੀਂ ਪੀਓਗੇ ਤਾਂ ਉਸ ਦੇ ਬਰਾਬਰ ਇਸ ਸਮੇਂ ਦਿੱਲੀ ਦੇ ਵਿੱਚ ਸਾਹ ਲੈਣਾ ਹੋਇਆ ਹੋਇਆ ਦਿੱਲੀ ਦੀ 12 ਸਿਗਰਟਾਂ ਪੀਣ ਦੇ ਪੀਣ ਜਿੰਨਾ ਨੁਕਸਾਨ ਜਿਹੜਾ ਛਾਤੀ ਨੂੰ ਹੁੰਦਾ ਹੈ ਤਾਂ ਉਹਨਾਂ ਨੁਕਸਾਨ ਦਿੱਲੀ ਦੀ ਹਵਾ ਲੈਣ ਦੇ ਵਿੱਚ ਵੀ ਹੋ ਰਿਹਾ ਨੁਕਸਾਨ ਤਾਂ ਸਭ ਤੋਂ ਪੁੱਟੜ ਇਲਾਕੇ ਜਿਹੜੇ ਨੇ ਜਿੱਥੇ ਹਵਾ ਆਬੋ ਹਵਾ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ ਦਿੱਲੀ ਦੇ ਵਿੱਚ ਅਸ਼ੋਕ ਵਿਹਾਰ ਜਿੱਥੇ 702 에어 ਕੁਆਲਿਟੀ ਇੰਡੈਕਸ ਦੱਸਿਆ ਜਾ ਰਿਹਾ ਹੈ ਮੈਦਾਨ ਗੜੀ 734 ਸੂਰੀਆਨਗਰ 595 ਬਸੰਤ ਕੁੰਜ 497 ਬਸੰਤ ਵਿਹਾਰ 519 ਵੈਂਚਰ ਸੰਤ ਨਗਰ ਬੁਰਾਣੀ 629 ਇਹ ਸਭ ਤੋਂ ਜ਼ਿਆਦਾ ਜਿਹੜਾ ਇੱਥੇ 에어 ਕੁਆਲਿਟੀ ਇੰਡੈਕਸ ਤਾਂ ਪਰਮਾਨਾ ਜਿਹੜਾ ਇੱਥੇ ਨੋਟ ਕੀਤਾ ਜਾ ਰਿਹਾ ਹੈ ਦੱਸ ਰਹੀ ਹੈ ਜੇਕਰ ਅਸੀਂ ਗੱਲ ਕਰੀਏ ਵੀ ਕਿੰਨੀ ਕੁ 에어 ਕੁਆਲਿਟੀ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਤਾਂ ਜੇਕਰ 0 ਤੋਂ 50 ਦੇ ਵਿੱਚ ਹੈ ਤਾਂ ਬਹੁਤ ਵਧੀਆ ਉਸ ਨੂੰ ਮੰਨਿਆ ਜਾਂਦਾ ਹੈ 50 ਤੋਂ 100 ਜੇਕਰ ਏਅਰ ਕੁਆਲਿਟੀ ਇੰਡੈਕਸ ਦਾ ਉਸ ਨੂੰ ਠੀਕ-ਠਾਕ ਮੰਨਿਆ ਜਾਂਦਾ ਤੇ ਉਸ ਤੋਂ ਬਾਅਦ 100 ਤੋਂ ਜਿਹੜੀ 200 ਹੁੰਦੀ ਹੈ ਉਸ ਨੂੰ ਹਲਕਾ ਪ੍ਰਦੂਸ਼ਿਤ ਹਵਾ ਜਿਹੜੀ ਇਹ ਕਿਹਾ ਜਾਂਦਾ ਉਸ ਤੋਂ ਬਾਅਦ 200 ਤੋਂ 300 ਜਿਹੜੀ ਹੈ ਉਸ ਨੂੰ ਖਰਾਬ ਤੇ 300 ਤੋਂ 400 ਬਹੁਤ ਜ਼ਿਆਦਾ ਖਰਾਬ ਅਤੇ 400 ਤੋਂ 500 ਨੂੰ हद ਨਾਲੋਂ ਜ਼ਿਆਦਾ ਖਰਾਬ ਜਿਹੜਾ ਮੰਨਿਆ ਜਾਂਦਾ ਪਰ 500 ਤੋਂ ਬਾਅਦ ਜਿਹੜੀ ਪੈਮਾਨੇ ਨੇ ਉਹ ਬਹੁਤ ਜ਼ਿਆਦਾ ਜ਼ਹਿਰੀਲੇ ਹੋ ਜਾਂਦੇ ਨੇ ਤਾਂ ਦਿੱਲੀ ਦੇ ਵਿੱਚ ਇਸ ਸਮੇਂ 500 ਤੋਂ ਪਾਰ ਜਿਹੜਾ 에ਅਰ ਕੁਆਲਿਟੀ ਇੰਡੈਕਸ ਚੱਲ ਰਿਹਾ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤਾਂ ਜੜੀਆਂ ਨੇ ਉਹ ਆ ਰਹੀ ਹੈ ਇਸ ਤੋਂ ਇਲਾਵਾ ਸਿਰਫ ਦਿੱਲੀ ਦੇ ਅੰਦਰ ਹੀ ਨਹੀਂ ਪੋਲੂਸ਼ਨ ਨੇ ਕਹਿਰ ਮਚਾਇਆ ਹੋਇਆ ਪਿੱ ਦਿੱਲੀ ਦੇ ਨਾਲ ਲੱਗਦੇ ਜਿਹੜੇ ਹੋਰ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਗਾਜ਼ੀਆਬਾਦ ਨੌਇਡਾ ਗ੍ਰੇਟਰ ਨੌਇਡਾ ਗੁਰੂਗ੍ਰਾਮ ਇੱਥੇ ਵੀ 에ਅਰ ਕੁਆਲਿਟੀ ਇੰਡੈਕਸ ਜਿਹੜਾ 500 ਤੋਂ ਪਾਰ ਜਿਹੜਾ ਹੋਇਆ ਹੋਇਆ ਜਿਹੜੀ ਸਰਕਾਰ ਨੇ ਪ੍ਰਾਈਵੇਟ ਫਰਮਾਂ ਨੂੰ ਉੱਥੇ ਕਿਹਾ ਕਿ ਤੁਸੀਂ ਆਪਣੇ ਸਟਾਫ ਦੇ ਵਿੱਚ 50% ਦੀ ਜਿਹੜੀ ਹੈ ਉਹ ਕਟੌਤੀ ਕਰੋ ਤਾਂ ਕਿ ਲੋਕ ਜਿਹੜੇ ਘਟ ਬਾਹਰ ਆਣ ਉਹਨਾਂ ਨੂੰ ਨੁਕਸਾਨ ਜਿਹੜਾ ਬਹੁਤਾ ਨਾ ਹੋਵੇ ਆਪਣੇ ਘਰਾਂ ਦੇ ਵਿੱਚ ਹੀ ਰਹਿਣ ਤਾਂ ਬਹੁਤ ਸਾਰੇ ਦੇ ਮੈਜਰਸ ਜਿਹੜੇ ਨੇ ਉਹ ਲਈ ਜਾ ਰਹੇ ਨੇ ਹੈਲਥ ਐਡਵਾਈਜ਼ਰੀ ਦਿੱਲੀ ਦੇ ਲੋਕਾਂ ਦੇ ਵਾਸਤੇ ਜਾਰੀ ਕੀਤੀ ہوئی ਹੈ ਸਭ ਤੋਂ ਪਹਿਲਾਂ ਤਾਂ ਇਹ ਹੀ ਕਿਹਾ ਜਾ ਰਿਹਾ ਕਿ ਬਿਨਾ ਕਿਸੇ ਜ਼ਰੂਰੀ ਕੰਮ ਤੋਂ ਤੁਸੀਂ ਬਾਹਰ ਨਾ ਨਿਕਲੋ ਜੇਕਰ ਤੁਹਾਨੂੰ ਨਿਕਲਣਾ ਪੈ ਰਿਹਾ ਤਾਂ ਐਨ 95 ਮਾਸਕ ਜਿਹੜਾ ਆ ਉਹ ਜ਼ਰੂਰ ਲਗਾ ਕੇ ਤੁਸੀਂ ਆਪਣੇ ਘਰਾਂ ਦੇ ਵਿੱਚੋਂ ਨਿਕਲੋ ਆਊਟਡੋਰ ਐਕਟੀਵिटीज ਜਿਹੜੀਆਂ ਨੇ ਬੰਦ ਕਰਨ ਨੂੰ ਕਿਹਾ ਦਿੱਲੀ ਸਰਕਾਰ ਨੇ ਸਵੇਰ ਦੀ ਸੈਰ ਜੋਗਿੰਗ ਬਾਹਰ ਜਾ ਕੇ ਜਿਮ ਕਰਨਾ ਇਹ ਚੀਜ਼ਾਂ ਜਿਹੜੀਆਂ ਨੇ ਦਿੱਲੀ ਸਰਕਾਰ ਨੇ ਬੰਦ ਕਰ ਦਿੱਤੀਆਂ ਨੇ ਸਕੂਲਾਂ ਦੇ ਵਿੱਚ ਵੀ ਆਊਟਡੋਰ ਐਕਟੀਵਿਟੀਆਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਨੇ ਫਿਲਹਾਲ ਦੇ ਵਾਸਤੇ ਕਿਉਂਕਿ 에어 ਕੁਆਲਿਟੀ ਇੰਡੈਕਸ ਬਹੁਤ ਜ਼ਿਆਦਾ ਖਰਾਬ ਉਹ ਹੋ ਚੁੱਕਿਆ ਹੈ 에어 ਪਿਉਰੀਫਾਇਰਸ ਯੂਜ਼ ਕਰਨ ਦੀ ਸਰਕਾਰ ਸਲਾਹ ਦੇ ਰਹੀ ਹੈ ਤਾਂ ਸੁਪਰੀਮ ਕੋਰਟ ਵੀ ਲਗਾਤਾਰ ਦਿੱਲੀ ਦੇ ਪ੍ਰੋਡਿਊਸ਼ਨ ਤੇ ਨਜ਼ਰ ਬਣਾ ਕੇ ਬੈਠੀ ਹੋਈ ਹੈ ਪ੍ਰੋਟੈਸਟ ਸੜਕਾਂ ਤੇ ਦਿੱਲੀ ਦੇ ਵਿੱਚ ਹੋ ਰਹੇ ਨੇ ਕਿਉਂਕਿ 에어 ਕੁਆਲਿਟੀ ਇੰਡੈਕਸ ਬਹੁਤ ਜ਼ਿਆਦਾ ਜਿਹੜਾ ਖਰਾਬ ਚੱਲ ਰਿਹਾ ਹੈ ਹਾਲਾਂਕਿ ਦਿੱਲੀ ਸਰਕਾਰ ਇਹ ਕਹਿ ਦਿੰਦੀ ਹੈ ਕਿ ਜਿਹੜੇ ਪੜੋਸੀ ਸੂਬੇ ਨੇ ਹਰਿਆਣਾ ਪੰਜਾਬ ਆ ਖਾਸ ਤੌਰ ਤੇ ਪੰਜਾਬ ਨੂੰ ਦੋਸ਼ੀ ਬਣਾਇਆ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਕਿਸਾਨ ਜਿਹੜੇ ਨੇ ਪਰਾਲੀ ਸਾੜਨ ਕਰਕੇ ਉਹ ਪ੍ਰੋਡਿਊਸ਼ਨ ਜਿਹੜਾ ਦਿੱਲੀ ਤੱਕ ਪਹੁੰਚਦਾ ਪਰ ਇਸ ਸਮੇਂ ਪੰਜਾਬ ਦੇ ਵਿੱਚ ਕੋਈ ਕਿਸੇ ਜਗ੍ਹਾ ਪ੍ਰਾਣੀ ਜਿਹੜੀ ਹੈ ਨਹੀਂ ਸਰ ਰਹੀ ਕਿਉਂਕਿ ਝੋਨੇ ਦੀ ਬਜਾਈ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ ਪਰ ਦਿੱਲੀ ਦਾ 에ਅਰ ਕੁਆਲਿਟੀ ਇੰਡੈਕਸ ਦਿਨ ਬਾ ਦਿਨ ਹੋਰ ਖਰਾਬ ਹੁੰਦਾ ਜਾ ਰਿਹਾ ਤਾਂ ਕਿਤੇ ਨਾ ਕਿਤੇ ਸਰਕਾਰ ਦੇ ਵਾਸਤੇ ਵੀ ਇਹ ਚਿੰਤਾ ਬਣੀ ਹੋਈ ਹੈ ਕਿਉਂਕਿ ਆਪੋਜੀਸ਼ਨ ਪਾਰਟੀਆਂ ਵੀ ਜਿਹੜੀਆਂ ਨੇ ਉਹਨਾਂ ਨੇ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ ਕਿ ਵਾਦਾ ਕੀਤਾ ਸੀਗਾ ਦਿੱਲੀ ਸਰਕਾਰ ਨੇ ਕਿ ਜਦੋਂ ਸਾਡੀ ਸਰਕਾਰ ਆਏਗੀ ਤਾਂ ਅਸੀਂ ਪ੍ਰੋਡਿਊਸ਼ਨ ਨੂੰ ਬਹੁਤ ਹੱਦ ਤੱਕ ਕੰਟਰੋਲ ਕਰ ਲਾਂਗੇ ਕੁਝ ਸਮੇਂ ਕੁਝ ਮਹੀਨੇ ਪਹਿਲਾਂ ਦਿੱਲੀ ਦੇ ਜਿਹੜੇ ਮੰਤਰੀ ਨੇ ਮਨਜਿੰਦਰ ਸਿੰਘ ਸਿਰਸਾ ਵੱਲੋਂ ਨਕਲੀ ਬਰਸਾਤ ਪਵਾਨ ਦੀ ਕੋਸ਼ਿਸ਼ ਜਿਹੜੀ ਇਹ ਕੀਤੀ ਗਈ ਸੀ IIT ਕਾਨਪੁਰ ਦੇ ਨਾਲ ਰੜਕੇ ਪਰ ਉਹ ਵੀ ਕਿਤੇ ਵੀ ਬਰਸਾਤ ਜਿਹੜੀ ਹੈ ਨਹੀਂ ਹੋਈ ਕਲਾਊਡ ਸੀਡਿੰਗ ਜ਼ਰੂਰ ਹੋਈ ਪਰ ਬਰਸਾਤ ਜਿਹੜੀ ਹੈ ਦਿੱਲੀ ਦੇ ਵਿੱਚ ਨਹੀਂ ਹੋ ਸਕੀ ਕਿਉਂਕਿ ਉਹਨਾਂ ਦਾ ਤਰਕ ਸੀਗਾ ਕਿ ਅਸੀਂ ਨਕਲੀ ਬੱਦਲ ਬਣਾ ਕੇ ਉਹਨਾਂ ਦੀ ਬਰਸਾਤ ਕਰਾ ਕੇ ਅਸੀਂ 에ਅਰ ਕੁਆਲਿਟੀ ਇੰਡੈਕਸ ਠੀਕ ਕਰ ਲਾਂਗੇ ਅਸੀਂ ਦਿੱਲੀ ਦੀ ਆਬੋ ਹਵਾ ਸਾਫ਼ ਕਰ ਲਾਂਗੇ ਪਰ ਉਹ ਵੀ ਪਲਾਨ ਜਿਹੜਾ ਉਹ ਫੇਲ ਰਿਹਾ ਪਰ ਦਿੱਲੀ ਪ੍ਰਦੂਸ਼ਣ ਦਿਨ ਬਦ ਦਿਨ ਵੱਧਦਾ ਜਾ ਰਿਹਾ ਹੈ ਲੋਕ ਜਿਹੜੇ ਨੇ ਬਿਮਾਰ ਹੋ ਰਹੇ ਨੇ ਉਹਨਾਂ ਨੂੰ ਭਿਆਨਕ ਬਿਮਾਰੀਆਂ ਹੋ ਰਹੀਆਂ ਨੇ ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀਆਂ ਨੇ ਤਾਂ ਹੋਰ ਅਪਡੇਟਸ ਇਸ ਸਮੇਂ ਨਾਲ ਜੁੜੇ ਹੋਏ ਹੁਦਿਆਣਾ ਤੋਂ ਸੰਜੀਤ ਸਿੰਘ ਜਨ ਤੇਸ਼ੀ ਦੱਸ ਰਿਹਾ ਹੈ ਅਮਰ ਹੈ ਅਮਰ ਹੈ ਕੌਮ ਰਹੇ ਹਿੱਟ ਮਾ ਅਮਰ ਹੈ ਅਮਰ ਹੈ ਅਮਰ ਹੈ ਜੇ ਜਨਤਾ ਸਭ ਕਿਹਾ ਹੈ ਇਸੇ ਤਾਬਾ ਹੈ ਦਿੱਲੀ ਵਿੱਚ ਜੋ AQI ਦਾ ਰਾਈジング ਲੈਵਲ ਹੋ ਰਿਹਾ ਹੈ ਚਾਹੇ AQI 1000 ਕੇ ਪਾਰ ਜਾ ਰਹਾ ਹੋ ਜਾਂ ਫਿਰ 2023 ਮੈਂ 17000 ਲੋਕ ਮਰ ਰਹੇ ਹੋ इतना ज्यादा एयर पॉल्यूशन होने की वजह से सिर्फ दिल्ली में इसमें हम सब देखते हैं कि और हमको जनता का डेवलपमेंट मॉडल लाने की जरूरत है जो बीजापुर में लेकर आए हैं जो माविस्ट बस्तर में लेकर आए हैं अपने जनता सरकार के थ्रू वहां पर सस्टेनेबल डेवलपमेंट किया जाता है वहां पर माहू पता को सस्टेनेबल तरीके से तोड़ा जाता है वहां पर बाहर के जो कॉन्ट्रैक्टर्स हैं उनको अंदर नहीं आने देता है और वहां पर जो फार्मिंग होती है वो कल